ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Khanna ਦੇ ਨੈਸ਼ਨਲ ਹਾਈਵੇ ਤੋਂ ਇੱਕ ਸਮਾਚਾਰ ਸਾਹਮਣੇ ਆਇਆ, ਜਿੱਥੇ ਹਾਈਵੇ ਦੇ ਵਿਚਕਾਰ ਇੱਕ ਡੂੰਘਾ ਟੋਇਆ ਪੈ ਗਿਆ, ਜੋ ਲੋਕਾਂ ਦੇ ਲਈ ਖਤਰੇ ਦੀ ਘੰਟੀ ਬਣਿਆ ਹੋਇਆ। ਜੇਕਰ ਤੁਸੀਂ ਵੀ ਲੁਧਿਆਣਾ ਤੋਂ ਅੰਬਾਲਾ ਜਾਂ ਦਿੱਲੀ ਵੱਲ ਜਾ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਕਰੋੜਾਂ ਰੁਪਏ ਦਾ ਟੋਲ ਟੈਕਸ ਇਕੱਠਾ ਕਰਨ ਦੇ ਬਾਵਜੂਦ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਹਾਈਵੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਈਵੇ ਦੇ ਉੱਤੇ ਇੱਕ ਡੂੰਘਾ ਟੋਇਆ ਪੈ ਗਿਆ। ਤਾਜ਼ਾ ਮਿਸਾਲ Khanna ਦੇ ਸਮਰਾਲਾ ਚੌਕ ਨੇੜੇ ਸਾਹਮਣੇ ਆਈ, ਜਿੱਥੇ ਤਿੰਨ ਫੁੱਟ ਤੋਂ ਵੀ ਡੂੰਘਾ ਟੋਇਆ ਪੈ ਗਿਆ, ਜੋ ਰਾਹਗੀਰਾਂ ਦੇ ਲਈ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਦੱਸ ਦਈਏ ਕਿ ਟੋਲ ਟੈਕਸ ਰਾਹੀਂ ਰੋਜ਼ਾਨਾ ਕਰੋੜਾਂ ਰੁਪਏ ਇਕੱਠੇ ਕ- ਕੀਤੇ ਜਾਂਦੇ ਨੇ, ਪਰ ਹਾਈਵੇ ਵੱਲ ਵੇਖਿਆ ਨਹੀਂ ਜਾ ਰਿਹਾ। Dainik Savera ਦੇ ਰਾਹੀਂ ਇਹ ਟੋਇਆ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਜਾ ਰਿਹਾ, ਤਾਂ ਜੋ ਇਸ ਨੂੰ ਠੀਕ ਕਰਕੇ ਲੋਕਾਂ ਦੇ ਜਾਨ ਮਾਲ ਦੇ ਨਾਲ ਨਾ ਖੇਡਿਆ ਜਾ ਸਕੇ। ਹਾਈਵੇ ਉੱਤੇ ਇਹ ਟੋਇਆ ਬਹੁਤ ਹੀ ਖਤਰਨਾਕ ਹੈ। ਤੇਜ਼ ਰਫ਼ਤਾਰ ਗੱਡੀਆਂ ਇੱਥੋਂ ਲੰਘਦੀਆਂ ਨੇ। ਲੋਕਾਂ ਵੱਲੋਂ ਵੀ ਨੈਸ਼ਨਲ ਹਾਈਵੇ ਅਥਾਰਟੀ ਦੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ ਕਿ ਇਸ ਟੋਏ ਨੂੰ ਬੰਦ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਇਸ ਦੇ ਸਬੰਧ ਵਿੱਚ Khanna ਤੋਂ ਦੇਖੋ ਮੇਰੇ ਸਹਿਯੋਗੀ ਸੰਜੇ ਸੈਣੀ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਹਾਂ ਸੰਜੇ ਸੈਣੀ। ਅੱਜ Khanna ਦੇ ਨੈਸ਼ਨਲ ਹਾਈਵੇ ਦੇ ਉੱਤੇ ਉੱਪਰ ਖੜੇ ਹਾਂ, ਜਿਹੜਾ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਹੈਗਾ। ਇੱਕ ਨੈਸ਼ਨਲ ਹਾਈਵੇ ਅਥਾਰਟੀ ਦੀ ਇੱਕ ਵੱਡੀ ਲਾਪਰਵਾਹੀ ਸਾਹਮਣੇ ਆਈ ਹੈਗੀ ਹੈ। ਇੱਥੇ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਜਿਹੜਾ ਕਿ ਕਾਫੀ ਵੱਡਾ ਇੱਕ ਡੂੰਘਾ ਟੋਇਆ ਪੈ ਚੁੱਕਾ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਹੈਗੀਆਂ ਜਿਹੜਾ ਇਸ ਟੋਏ ਦੀਆਂ ਹੈਗੀਆਂ। Khanna ਨੈਸ਼ਨਲ ਹਾਈਵੇ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ ਨੈਸ਼ਨਲ ਹਾਈਵੇ ਤੇ, ਜਿੱਥੇ ਗੱਡੀਆਂ ਸੌ ਤੇ ਇੱਕ ਸੌ ਵੀਹ ਦੀ ਰਫ਼ਤਾਰ ਦੀ ਸਪੀਡ ਤੇ ਹੁੰਦੀਆਂ ਹੈ। ਇੱਕ ਬਹੁਤ ਵੱਡੀ ਇੱਕ ਲਾਪਰਵਾਹੀ ਹੈਗੀ ਹੈ। ਇੱਕ Khanna ਦੇ ਵਿੱਚ ਜਿਹਦੇ ਇੱਕ ਪੁਲ ਬਣਿਆ ਹੋਇਆ, ਜਿਹਦਾ ਮਿੱਟੀ ਦਾ ਪੁਲ ਕਿਹਾ ਜਾਂਦਾ ਹੈ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹਦੀ ਇੱਕ ਇੱਥੇ ਜਿਹੜਾ ਕਿ ਵੱਡਾ ਟੋਇਆ ਪੈ ਗਿਆ। ਟੋਇਆ ਜਿਹੜਾ ਘੱਟੋ ਨਹੀਂ ਘੱਟ ਹੈਗਾ ਤੇ ਦੋ ਜਾਂ ਤਿੰਨ ਫੁੱਟ ਡੂੰਘਾ ਟੋਇਆ ਹੈਗਾ। ਇੱਥੇ ਕੋਈ ਨਾ ਕੋਈ ਹਾਦਸੇ ਦਾ ਸੱਦਾ ਦੇ ਰਿਹਾ ਹੈ ਟੋਇਆ। ਇਸ ਨੂੰ ਲੈ ਕੇ ਸਾਡੇ ਨਾਲ ਕੁਛ ਇੱਥੇ ਲੋਕ ਵੀ ਮੌਜੂਦ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਟੋਏ ਨੂੰ ਲੈ ਕੇ ਕਿਸ ਤਰ੍ਹਾਂ ਇਹਨੂੰ ਦੇਖਦੇ ਹੈਗੇ ਆ। ਜਿਹੜਾ ਟੋਇਆ ਹੈਗਾ ਇਹ ਕਾਫੀ ਦਿਨਾਂ ਤੋਂ ਇੱਥੇ ਪਿਆ ਹੋਇਆ ਹੈਗਾ, ਪਰ ਦੇਖਣ ਵਾਲੀ ਗੱਲ ਇਹ ਹੋ ਗਈ ਹੈ ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਸ ਵੱਲ ਟੋਏ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਸਾਡੇ ਨਾਲ ਇੱਥੇ ਮੌਜੂਦ ਹੈਗੇ ਆ। ਦੇਖੋ ਇਸ ਟੋਏ ਨੂੰ ਕਿਸ ਤਰ੍ਹਾਂ ਡ- ਇੱਕ ਜਾਂ ਡੇਢ ਫੁੱਟ ਲੰਬਾ ਡੂੰਘਾ ਟੋਇਆ ਹੈਗਾ ਹੈ। ਤੇ ਸਾਡੇ ਨਾਲ ਗੁਰਸੀਰਤ ਸਿੰਘ ਜੀ ਮੌਜੂਦ ਹੈਗਾ। ਗੁਰੂ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ Khanna ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਕਿ ਇਹ ਟੋਇਆ ਪਿਆ ਹੋਇਆ ਹੈਗਾ, ਕਿਸ ਤਰ੍ਹਾਂ ਇੱਕ ਲਾਪਰਵਾਹੀ ਮੰਨਦੇ ਹੋ ਇਸ ਚੀਜ਼ ਨੂੰ?
ਸਰ, ਲਾਪਰਵਾਹੀ ਨਹੀਂ, ਲਾਪਰਵਾਹੀ ਤਾਂ ਮੰਨਦੇ ਹੀ ਮੰਨਦੇ ਆ। ਇਹ ਇੱਕ ਸੈਂਟਰ ਸ- ਸਰਕਾਰ ਇੱਕ ਲੋਕਾਂ ਦੀ ਜਾਨ ਦੇ ਨਾਲ ਖੇਡਦੀ ਪਈ ਆ। ਨੈਸ਼ਨਲ ਹਾਈਵੇ ਹੈ ਜਿਹੜਾ ਦਿੱਲੀ ਨੂੰ ਜਾਂਦਾ ਰਾਹ, ਉਸ ਹਾਈਵੇ ਅਸੀਂ ਹਾਲ ਦੇਖ ਲਓ ਕੀ ਹੈ। ਉਰੇ ਇਹ ਨਹੀਂ ਪਤਾ ਵੀ ਪੰਜ ਮਿੰਟ ਬਾਅਦ, ਦੋ ਮਿੰਟ ਬਾਅਦ ਉਰੇ ਕੀ ਹੋ ਜਵੇ, ਰੱਬ ਦਾ ਭਾਣਾ ਕੀ ਵਰਤ ਜਵੇ। ਇਹਨਾਂ ਕਰਕੇ, ਸੈਂਟਰ ਦੀ ਸਰਕਾਰ ਕਰਕੇ ਭਾਣਾ ਕੀ ਵਾਪਰ ਜਵੇ ਕੁਝ ਨਹੀਂ ਪਤਾ। ਤੁਸੀਂ ਹਾਲ ਦੇਖ ਲਓ ਕਿੰਨਾ ਹੈ। ਤੁਸੀਂ ਇੱਕ ਵਾਰ ਤੁਸੀਂ- ਮੈਂ ਤੁਹਾਨੂੰ ਕਹਿੰਦਾ ਆਪਾਂ ਉੱਥੋਂ ਰੋਡ ਤੋਂ ਮਾੜਾ ਕੈਮਰਾ ਦਿਖਾਓ, ਹਾਈਵੇ ਕਿਸ ਪੂਰਾ ਹਾਈਵੇ ਦਿੱਲੀ ਨੂੰ ਜਾਂਦਾ ਰਾਹ, ਤੇ ਇਹਨਾਂ ਨੂੰ ਲੋਕੀ ਪਬਲਿਕ ਅੰਨੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦਾ ਟੋਲ ਟੈਕਸ ਦਿੰਦੇ ਨੇ, ਅੰਨੇ ਨੇ ਪੈਸੇ ਭਰਦੇ ਨੇ, ਭਾਈ ਲੋਕਾਂ ਦੀ ਜਾਨ ਤਾਂ ਤੁਸੀਂ ਸੇਫ ਕਰ ਦਿਓ। ਜੇ ਤੁਸੀਂ ਪੈਸੇ ਲੈਂਦੇ ਹੋ, ਟੈਕਸ ਕਿਸੇ ਚੀਜ਼ਾਂ ਦੇ ਲੈਂਦੇ ਹੋ ਜਾਂ ਟੋਲ ਟੈਕਸ ਵੀ ਲੈਂਦੇ ਹੋ, ਭਾਈ ਲੋਕਾਂ ਨੂੰ ਸੇਫ ਵੀ ਕਰ ਦਿਓ। ਬਿਲਕੁਲ ਜੀ।
ਤੇ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਜਿਹੜੇ ਕਿ ਟੋਇਆ ਹੈਗਾ, ਜਿਹੜੀਆਂ ਗੱਡੀਆਂ ਇੱਥੇ ਸਪੀਡ ਘੱਟੋ ਸੌ ਜਾਂ ਡੇਢ ਸੌ ਸਪੀਡ ਤੇ ਗੱਡੀਆਂ ਤੋਂ ਲੰਘਦੀਆਂ ਹੈਗੀਆਂ, ਕੱਲ੍ਹ ਖੁਦਾ ਨਾ ਖਾਸਤਾ ਕੋਈ ਇੱਥੋਂ ਗੱਡੀ ਲੰਘਦੀ ਹੈ, ਇਹ ਟੋਇਆ ਹੋਰ ਵੀ ਡੂੰਘਾ ਜਾ ਕੇ ਪੈ ਸਕਦਾ ਹੈ, ਕਿਸੇ ਦਾ ਹਾਦਸਾ ਵੀ ਹੋ ਸਕਦਾ ਹੈ।
ਨਾਕਾਮੀ ਹੈ ਜੀ ਬਹੁਤ ਵੱਡੀ ਸੈਂਟਰ ਸਰਕਾਰ ਦੀ। ਪਹਿਲਾਂ ਵੀ ਇਸ ਪੁਲ ਦੇ ਮੁੱਦੇ ਦੇ ਉੱਤੇ ਬਹੁਤ ਚਰਚਾ ਹੋਈਆਂ, ਬਹੁਤ ਜ਼ਿਆਦਾ ਕੁਝ ਹੋਇਆ। ਤੁਸੀਂ ਇਸ ਵੇਲੇ ਉਰੇ ਖੜ ਕੇ ਦੇਖ ਲਓ ਵੀ ਟਰੱਕਾਂ ਦੀ ਸਪੀਡ ਕਿੰਨੀ ਜ਼ਿਆਦਾ। ਸੈਂਟਰ ਸਰਕਾਰ ਨੂੰ ਚਾਹੀਦਾ ਵੀ ਅਸੀਂ ਲੋਕਾਂ ਦੀ ਜਾਨਾਂ ਦੇ ਨਾਲ ਨਾ ਖੇਡੀਏ, ਵੀ ਅਸੀਂ ਜਿਹੜੇ ਕੰਮ ਅਸਲ ਵਿੱਚ ਹੋਣ ਵਾਲੇ ਕੰਮ ਨੇ ਵੀ ਕੰਮਾਂ ਉੱਤੇ ਧਿਆਨ ਦਈਏ।
ਉਹ ਐਸੇ ਸਾਡੇ ਨਾਲ ਗੁਰਸੇਵ ਸਿੰਘ ਜੀ, ਜਿਹੜੇ ਨੇ ਕਿ ਲੱਖਾਂ ਦਾ ਸਾਡੇ ਕੋਲ ਟੋਲ ਲਿਆ ਜਾਂਦਾ ਹੈ, ਪਰ ਪਏ ਵੀ ਜਿਹੜੀ National Highway ਅਥਾਰਟੀ ਹੈਗੀ ਹੈ, ਉਹਦਾ ਇਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਹੈਗਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੌਰਵ ਹੈ ਜੀ।
ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਐਡਾ ਵੱਡਾ ਘੱਟੋ ਦੋ ਜਾਂ ਤਿੰਨ ਫੁੱਟ ਦਾ ਡੂੰਘਾ ਟੋਇਆ ਪਿਆ ਹੋਇਆ, ਕਿਸ ਦੇ ਤੋਂ ਪੂਰੀ ਬਾਂਹ ਦੇ ਅੰਦਰ ਜਾਂਦੀ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਲੈ ਕੇ?
ਬਹੁਤ ਬੁਰਾ ਹਾਲ ਹੈ ਜੀ ਬੀਜੇਪੀ ਸਰਕਾਰ ਦਾ। ਦੇਖੋ ਸੈਂਟਰ ਦਾ ਇਹ ਮੇਨ ਹਾਈਵੇ ਆ, ਆ ਵੀ ਦੇਖੋ ਤੁਸੀਂ ਟੋਏ ਵੀ ਇਹਨਾਂ ਨੇ ਪਹਿਲਾਂ ਵੀ ਮਾੜਾ ਜਿਹਾ, ਆ ਦੇਖੋ ਤੁਸੀਂ ਐਵੇਂ ਟੈਂਪਰੇਰੀ ਜਿਹਾ ਕੰਮ ਕਰਕੇ ਬਸ ਕੰਮ ਚਲਾਇਆ ਹੋਇਆ, ਠੀਕ ਨਹੀਂ? ਇਹਨਾਂ ਨਾਲ ਤਾਂ ਕੀ ਮਤਲਬ ਸਮਝ ਨਹੀਂ ਆ ਰਿਹਾ। ਦੇਖੋ ਇਹਨਾਂ ਨੇ ਕਰਿਆ ਕੀ ਹੈ, ਆਹ ਦੇਖੋ ਤੁਸੀਂ ਪੂਰਾ ਹੱਥ ਪੈ ਰਿਹਾ ਵਿੱਚ ਪੂਰਾ, ਦੇਖ ਲਓ, ਆਹ ਦੇਖੋ ਕਿੱਥੇ ਤੱਕ ਜਾ ਰਿਹਾ। ਮੈਂ ਕਹਿੰਦਾ ਉਹ ਵੀ ਡੂੰਘਾ, ਦੇਖੋ ਹੋਰ ਦੇਖੋ ਭਾਜੀ ਵੱਧ ਹੈ। ਤੇ ਇਹੀ ਸੜਕ ਤੇ ਕਿੰਨੇ ਦੇਖੋ ਆਪਣਾ ਟੈਕਸ ਲੈਂਦੇ ਨੇ ਇਹ। ਪਿੱਛੇ ਪਹਿਲਾਂ ਫਿਲੌਰ ਕੋਲੇ ਲੱਗਿਆ ਹੋਇਆ, ਫਿਰ ਅੰਬਾਲੇ ਕੋਲੇ ਲੱਗਿਆ ਹੋਇਆ, ਉਹਦੀ ਫੀਸ ਸਭ ਨਾਲੋਂ ਵੱਧ ਜਿੰਨੀ ਵੀ ਮੈਂ ਕਹਿੰਦਾ ਹੱਦ ਕਰੇ ਸਾਲੇ ਦੋਹੇ ਸਭ ਤੋਂ ਮਹਿੰਗੇ ਨੇ ਇਹ, ਠੀਕ ਹੈ। ਉਹ ਤੋਂ ਬਾਅਦ ਦੇਖ ਲਓ ਤੁਸੀਂ ਸੜਕ ਦਾ ਇੰਨਾ ਅਸੀਂ ਟੈਕਸ ਦੇ ਕੇ ਵੀ ਤਾਂ ਵੀ ਸੜਕ ਦਾ ਜੇ ਇੰਨਾ ਬੁਰਾ ਹਾਲ ਹੈ, ਫਿਰ ਇਹੋ ਜਿਹੀ ਸਰਕਾਰ ਤੋਂ ਅਸੀਂ ਕਰਾਉਣਾ ਕੀ ਹੈ? ਆਹ ਦੇਖ ਲਓ ਪਿੱਛੇ ਟੋਏ, ਚਾ ਐਨ ਚੰਗੀ ਭਲੀ ਸੜਕ ਹੈ, ਗੱਡੀਆਂ ਨਿਕਲ ਰਹੀਆਂ ਦੇਖੋ ਕਿਵੇਂ ਐਨ। ਆਹ ਦੇਖ ਲਓ ਤੁਸੀਂ, ਆਪ ਦੇਖੋ ਤੁਸੀਂ ਕੀ ਹਾਲ ਹੈ, ਦੇਖੋ ਭਾਜੀ ਦਿਖਾਓ, ਠੀਕ ਹੈ। ਤੇ ਸਾਡੇ ਵੱਲੋਂ ਤਾਂ ਬੀਜੇਪੀ ਸਰਕਾਰ ਫੇਲ ਹੈ ਜੀ।
ਕਿਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਹਾਈਵੇ ਟੋਏ, ਹਾਈਵੇ ਦੇ ਉੱਤੇ ਇੱਦਾਂ ਦੇ ਟੋਏ ਹੋਰ ਵੀ ਕਈ ਜਗ੍ਹਾ ਤੇ ਪਏ ਹੋ ਗਏ, ਅੱਗੇ ਵੀ ਇੱਕ ਟੋਇਆ ਪਿਆ ਸੀ, ਪਿੱਛੇ ਵੀ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਹੈਗੀ ਸੀ, ਉਸ ਨੂੰ ਲੈ ਕੇ ਟੈਂਪਰੇਰੀ ਤੌਰ ਤੇ ਉਹਨੂੰ ਇੱਕ ਤਰ੍ਹਾਂ ਦਾ ਕੰਮ ਕਰਕੇ ਚਲੇ ਗਏ ਆ, ਪਰ ਕਿਤੇ ਨਾ ਕਿਤੇ ਉਹ ਵੀ ਹੱਤੇ ਟੋਇਆ ਹੈਗਾ, ਕਿਤੇ ਨਾ ਕਿਤੇ ਹਾਦਸੇ ਨੂੰ ਸੱਦਾ ਦੇ ਰਿਹਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਦੇਖੋ ਟੈਂਪਰੇਰੀ ਕੰਮ ਜਮਾਂ ਹੀ ਮਤਲਬ ਟੈਂਪਰੇਰੀ ਕੰਮ ਕਰਕੇ ਚਲੇ ਜਾਂਦੇ ਨੇ। ਜੇ ਹੁਣ ਤੁਸੀਂ ਇਹ ਦੇਖੋ ਵੀ ਰੱਬ ਨਾ ਕਰੇ ਇੱਥੇ ਕੋਈ ਗੱਡੀ ਆ ਕੇ ਇੱਧਰ ਨੂੰ ਪਲਟ ਗਈ, ਸਿੱਧੀ ਥੱਲੇ ਜਾਊਗੀ, ਕਿੱਡਾ ਬੜਾ ਹਾਦਸਾ ਹੋ ਸਕਦਾ। ਉਹ ਗੱਡੀ ਆ ਹੋਣੀ, ਉਹ ਦੇਖ ਲਓ, ਉਹ ਦੇਖੋ ਭਾਈ ਦਿਖਾਓ ਕਾਰ, ਉਹਦੇ ਕਾਰ ਵਾਲੇ ਦਾ ਪਤਾ ਨਹੀਂ ਵਿਚਾਰੇ ਦਾ ਕਿਵੇਂ ਹੋਇਆ ਕੀ ਨਹੀਂ ਹੋਇਆ, ਕਿੰਨਾ ਨੁਕਸਾਨ ਹੋ ਗਿਆ ਅਗਲੇ ਦਾ, ਹੁਣ ਕਿਵੇਂ ਠੀਕ ਹੋਊ ਕੀ ਹੋਊ ਉਹਨੂੰ ਪਤਾ ਹੁਣ ਵਿਚਾਰੇ।
ਇੱਕ ਮੰਤਰੀ ਤਰਨਪ੍ਰੀਤ ਸੋਹਣ ਦਾ ਸ਼ਹਿਰ ਹੈਗਾ ਇਹਦਾ, ਆਮ ਆਦਮੀ ਪਾਰਟੀ ਦੇ ਮੰਤਰੀ ਹੈਗੇ ਆ ਤਰਨਪ੍ਰੀਤ ਸੋਹਣ ਜੀ, ਉਹਨਾਂ ਦਾ ਸ਼ਹਿਰ ਹੈ। ਕੀ ਤੁਸੀਂ ਇਸ ਚੀਜ਼ ਨੂੰ ਲੈ ਕੇ ਉਹਨਾਂ ਕੋਲ ਜਾਓਗੇ ਜਿਹੜਾ ਇੱਕ ਟੋਇਆ ਕਿਸੇ ਨਾ ਕਿਸੇ ਨੂੰ ਜਿਹੜੀ ਜਾਨ ਕਿਸੇ ਦੀ ਬਚਾਈ ਜਾ ਸਕੇ?
ਨਹੀਂ ਬਿਲਕੁਲ ਠੀਕ ਹੈ ਜੀ, ਅਸੀਂ ਮੰਤਰੀ ਸਾਹਿਬ ਦੀ ਨੌਲੇਜ 'ਚ ਲਿਆਵਾਂਗੇ ਗੱਲ ਇਹ ਗੱਲ, ਤੇ ਜੋ ਵੀ ਉਹ ਕਰ ਸਕਦੇ ਨੇ ਆਪਾਂ ਕਰਾਵਾਂਗੇ, ਉਹਨਾਂ ਤੋਂ ਕੋਈ ਐਸੀ ਗੱਲ ਨਹੀਂ ਹੈ।
ਸੋ ਸਾਡੇ ਨਾਲ ਹੋਰ ਵੀ ਇੱਥੇ ਸ਼ਖਸ ਮੌਜੂਦ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਜੀ, ਕੀ ਨਾਮ ਹੈ ਆਪਣਾ?
ਸ਼ਿੰਗਾਰਾ ਸਿੰਘ ਹੈ ਜੀ।
ਸ਼ਿੰਗਾਰਾ, ਕਿੱਥੇ ਰਹਿੰਦੇ ਤੁਸੀਂ?
ਕੋਟਲਾ ਬਟਲਾ ਪਿੰਡ ਹੈ ਜੀ।
ਸਰ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਹ ਟੋਇਆ ਜਿਹੜਾ ਪਿਆ ਹੋਇਆ, ਤੁਸੀਂ ਲੰਘਿਆ ਜਾ ਰਹੇ ਸੀ, ਕਿਸ ਤਰ੍ਹਾਂ ਇਹਨੂੰ ਦੇਖਿਆ, ਕਿੱਦਾਂ ਤੁਸੀਂ?
ਮੇਰੀ ਖੁਦ ਸਕੂਟਰੀ ਦਾ ਟਾਇਰ ਇਹਦੇ ਵਿੱਚ ਵੱਜਿਆ ਜੀ। ਮੈਂ ਰੁਕ ਕੇ ਉੱਥੋਂ ਡੱਕਾ ਤੋੜਿਆ ਪਿੱਪਲ ਦਾ, ਪਹਿਲਾਂ ਤਾਂ ਉਹ ਪਾ ਕੇ ਗਿਆ, ਦੁਬਾਰਾ ਮੈਂ ਦੁਬਾਰਾ ਆਪਣੇ ਕੰਮਕਾਰ ਕਰਕੇ ਉਧਰੋਂ ਬੜੇ ਡੱਕੇ ਲੈ ਕੇ ਆਇਆ ਵੀ ਇਹਦੇ ਵਿੱਚ ਪਾਵਾਂ, ਰਾਤ ਨੂੰ ਕੋਈ ਹੋਰ ਹਾਦਸਾ ਨਾ ਹੋ ਜਾਵੇ। ਪਰੰਤੂ ਜਦ ਨੂੰ ਮੈਂ ਮੁੜ ਕੇ ਆਇਆ ਤਾਂ ਇੱਕ ਕਾਰ ਵਾਲਾ ਖੜਾ ਕੇ ਖੜੀ ਖੜਾਤੀ, ਉਹਦੀ ਗੱਡੀ ਵੱਜ ਕੇ ਚਾਹੇ ਸ਼ੌਕਰ ਵਿੰਗਾ ਹੋ ਗਿਆ, ਕੁਛ ਉਹਦਾ ਨੁਕਸਾਨ ਹੋਇਆ ਜ਼ਰੂਰ ਇਹਦੇ ਵਿੱਚ ਵੱਜ ਕੇ। ਵੈਸੇ ਬਹੁਤ ਗਲਤ ਹੈ ਜੀ, ਇਹ ਮੇਨ ਹਾਈਵੇ ਹੈ ਤੇ ਦੇਖੋ ਦੋ ਦੋ ਸੌ ਡੇਢ ਡੇਢ ਸੌ ਕਿਲੋਮੀਟਰ ਦੀ ਸਪੀਡ ਨਾਲ ਗੱਡੀਆਂ ਆ ਰਹੀਆਂ ਨੇ, ਵੀ ਇਹ ਜ਼ਰੂਰੀ ਹੈ, ਇਹਨਾਂ ਨੂੰ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ। ਇੰਨੇ ਟੋਲ ਪਲਾਜ਼ਾ ਲਾਏ ਹੋਏ ਨੇ, ਉਹ ਦੱਸੋ ਕਾਹਦੇ ਵਾਸਤੇ ਲਾਏ ਨੇ ਜੇ ਇਹ ਨਹੀਂ ਦੇਖ ਦੇਖਣੀ ਹੈਗੀ। ਇਹ ਇੱਕ ਦਿਨ 'ਚ ਤਾਂ ਹੋਇਆ ਨਹੀਂ, ਇਹ ਕਈ ਦਿਨ ਦਾ ਹਿੱਲਦਾ ਸਾਰਾ ਪੁਲ ਧਮਕ ਮਾਰਦਾ, ਇੱਕ ਦਿਨ 'ਚ ਨਹੀਂ ਹੋਇਆ ਜੀ, ਇਹ ਬਹੁਤ ਦਿਨਾਂ ਦਾ ਹੋ ਰਿਹਾ, ਪਰ ਕੋਈ ਦੇਖ ਨਹੀਂ ਰਿਹਾ ਜੀ।
ਤੇ ਸਰ, ਜਿੱਦਾਂ ਦੇਖਦਾ ਜਾਵੇ ਕਿ ਬਰਸਾਤ ਦਾ ਵੀ ਮੌਸਮ ਹੈਗਾ ਉੱਪਰ, ਬਰਸਾਤ ਜੇ ਪੈ ਗਈ ਤਾਂ ਟੋਏ ਨੇ ਭਰ ਜਾਣਾ, ਹੋਰ ਵੀ ਜ਼ਿਆਦਾ ਡੂੰਘਾ ਹੋ ਸਕਦਾ, ਗੱਡੀਆਂ ਨਿਕਲਦੀਆਂ।
ਬਰਸਾਤ ਤਾਂ ਜ਼ਿਆਦਾ ਆਊਗੀ ਅਲੱਗ ਗੱਲ ਹੈ ਜੀ, ਰਾਤ ਸਾਰੀ ਰਾਤ ਗੱਡੀਆਂ ਲੰਘਣੀਆਂ ਨੇ, ਰਾਤ ਨੂੰ ਕਿਸੇ ਨੂੰ ਪਤਾ ਨਹੀਂ ਲੱਗਣਾ ਜੀ ਕੀ ਕੁਝ ਵੀ ਹੋ ਸਕਦਾ ਜੀ। ਫਿਰ ਧਮਕ ਨਾਲ ਹੋਰ ਵੱਧ ਵੀ ਗਿਰ ਸਕਦਾ। ਦੇਖੋ ਆਪਾਂ ਖੜੇ ਆ ਉਰੇ ਇਸ ਟਾਈਮ ਧਮਕ ਪੈ ਰਹੀ ਆ ਫੁੱਲ, ਵੀ ਕੁਝ ਵੀ ਹੋ ਸਕਦਾ, ਰਾਤੋਂ ਰਾਤ ਹੋ ਸਕਦਾ। ਬਰਸਾਤ ਵਾਲਾ ਟਾਈਮ ਤਾਂ ਅਜੇ ਪਤਾ ਨਹੀਂ ਕਦ ਆਊਗੀ ਜੀ।
ਕਿਸ ਤਰ੍ਹਾਂ ਤੁਸੀਂ ਇਹਦੇ ਬਾਰੇ ਕਿਸੇ ਨੇ ਸ਼ਿਕਾਇਤ ਕੀਤੀ ਹੈ ਇੱਥੇ?
ਨਾ, ਮੈਂ ਕੋਈ ਨਹੀਂ ਕਰੀ, ਮੈਂ ਲੰਘ ਕੇ ਗਿਆ ਸੀਗਾ, ਮੈਂ ਆਪਣੇ ਆਪਣੇ ਲੈਵਲ ਤੇ ਜੋ ਆਹ ਡੱਕੇ ਪਾਉਣ ਲੱਗ ਗਿਆ, ਵੈਸੇ ਹੀ ਇਨਸਾਨੀਅਤ ਤੌਰ ਤੇ ਹੀ ਵੀ ਨਹੀਂ ਕੋਈ ਹੋਰ, ਮੈਂ ਤਾਂ ਬਚ ਗਿਆ ਵੀ ਹੋਰ ਕੋਈ ਨਾ ਗਿਰ ਜਾਵੇ।
ਸੋ ਇੱਥੇ ਇੱਕ ਰਾਹਗੀਰੀ ਸੀ, ਰਾਹਗੀਰੀ ਇੱਥੋਂ ਜੋ ਨਿਕਲ ਰਿਹਾ ਸੀ, ਉਸਨੇ ਦੇਖਿਆ ਕਿ ਇੱਕ ਟੋਇਆ ਜਿਹੜਾ ਇੱਥੇ ਪਿਆ ਹੋਇਆ ਹੈ। ਉਸ ਟੋਏ ਨੂੰ ਦੇਖ ਕੇ ਇਹਨਾਂ ਨੇ ਇੱਥੇ ਇੱਕ ਜਿਹੜੇ ਪਿੱਪਲ ਦੇ ਜਿਹੜੇ ਪੇੜ ਵਗੈਰਾ ਤੋੜ ਕੇ ਇਹਦੇ ਵਿੱਚ ਪਾਉਣ ਦੀ ਵੀ ਇਹਨੇ ਜੇ ਕੀਤੀ ਹੈ ਕਿ ਕਿਸੇ ਦੀ ਜਾਨ ਨੂੰ ਬਚਾਇਆ ਜਾ ਸਕੇ। ਪਰ ਦੇਖਣਾ ਹੁਣ ਇਹ ਹੋਵੇਗਾ ਕਿ ਨੈਸ਼ਨਲ National Highway ਅਥਾਰਟੀ ਇਹਦੇ ਵੱਲ ਕਿੰਨੀ ਜਲਦੀ ਧਿਆਨ ਦਿੰਦੀ ਹੈ, ਉਹ ਕਿੰਨੀ ਜਲਦੀ ਇਹ ਟੋਏ ਨੂੰ ਭਰਦੀ ਹੈਗੀ ਆ। ਜ਼ਰੂਰਤ ਹੈ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣ ਦੀ, ਜੇ ਇਹੋ ਜਿਹੇ ਲੋਕਾਂ ਦੀ ਜਨ ਜੀਵਨ ਦੀ ਸੁਰੱਖਿਆ ਨੂੰ ਬਚਾਇਆ ਜਾ ਸਕੇ। ਜਿਹੜਾ ਇਹ ਟੋਇਆ ਹੈਗਾ, ਤੁਹਾਨੂੰ ਇਹ ਦੱਸ ਦਈਏ, ਜਿਹੜਾ ਸਮਰਾਲਾ ਰੋਡ ਦੇ ਓਪੋਜਿਟ, ਜਦੋਂ ਲੁਧਿਆਣੇ ਵੱਲ ਨੂੰ ਆਉਂਦੇ ਹਾਂ ਆਪਾਂ, ਲੁਧਿਆਣੇ ਤੋਂ ਖੰਨੇ ਵੱਲ ਨੂੰ ਜਾਂਦੇ ਹਾਂ, ਲੁਧਿਆਣੇ ਤੋਂ ਖੰਨਾ ਦੇ ਖੰਨਾ ਸਵੀਟ ਹੈਗੀ ਆ, ਖੰਨਾ ਸਵੀਟ ਦੇ ਬਿਲਕੁਲ ਓਪੋਜਿਟ ਇਹ ਟੋਇਆ ਪਿਆ ਹੋਇਆ ਹੈਗਾ, ਜੋ ਕਿ ਹਾਦਸੇ ਦਾ ਸੱਦਾ ਦੇ ਰਿਹਾ ਹੈਗਾ। ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਜੇ ਨੈਸ਼ਨਲ ਹਾਈਵੇ ਵਾਲੇ ਹੈਗੇ ਆ, ਇਹਨਾਂ ਵੱਲ ਧਿਆਨ ਦੇ ਕੇ ਇਸ ਟੋਏ ਨੂੰ ਜਲਦੀ ਜਲਦੀ ਭਰਿਆ ਜਾਵੇ, ਜਿਹੜੀ ਲੋਕਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਸੋ ਮੈਂ ਸੰਜੇ ਸੈਣੀ, Dainik Savera ਟੀਵੀ, Khanna.